ਇੱਕ ਦਿਨ ਅਚਾਨਕ ਜਪ ਕਰਦੇ ਹਾਂ ਮਹਾ ਚਾਨਣਾ ਹੋ ਗਿਆ ਮਹਾ ਪ੍ਰਕਾਸ਼ ਹੋ ਗਿਆ ਤਾਂ ਜ਼ਿੰਦਗੀ 'ਚ ਇਹ ਘਟਨਾ ਪਹਿਲੇ ਹੀ ਘਟੇਗੀ ਪਹਿਲੇ ਕਦੀ ਨਹੀਂ ਘਟੇਗੀ ਕਰੋਣਾ ਜਨਮ ਹੋਏ ਨੇ ਨਹੀਂ ਘਟੇ ਅਗਰ ਘਟ ਜਾਂਦੀ ਤਾਂ ਅਗਲੇ ਜਨਮ ਹੀ ਨਹੀਂ ਹੋਣੇ ਵਾਪਸੀ ਹੋ ਜਾਂਦੀ ਇਹ ਪਹਿਲੀ ਦਫਾ ਘਟੇਗੀ ਔਰ ਇਹ ਪਹਿਲੀ ਆਖਰੀ ਸਮਝ ਲਓ ਕਿਉਂਕਿ ਮਨੁੱਖ ਪ੍ਰਭੂ ਚਲੇਨ ਹੋ ਜਾਏਗਾ ਤੋ ਜਦ ਇਹ ਘਟਨਾ ਘਟੀ ਮਹਾ ਚਾਨਣ ਮਹਾ ਪ੍ਰਕਾਸ਼ ਅਨਾਹਦ ਨਾਦ ਤੋ ਮਨੁਖ ਬਿਸਮਾਦ ਹੋ ਜਾਂਦਾ ਬਿਸਮ ਬਿਸਮ ਬਿਸਮੇ ਹੀ ਪਈ ਹੈ ਲਾਲ ਗੁਲਾਲ ਰੰਗਾਰੇ ਕਹੋ ਨਾਨਕ ਸੰਤਨ ਰਸ ਆਈ ਹੈ ਜਿਉ ਚਾਖ ਗੂੰਗਾ ਮਸਕਾਰ ਹੈ ਹੈਰਾਨ ਹੋ ਕੇ ਇੱਕ ਪ੍ਰਸ਼ਨ ਜ਼ਰੂਰ ਅੰਦਰੋਂ ਪੈਦਾ ਹੁੰਦਾ ਕਲਗੀਦਰ ਉਸ ਦਾ ਜ਼ਿਕਰ ਕਰਦੇ ਨੇ ਇਹ ਕੌਣ ਆਏ ਆਤਮ ਸਰੂ ਜਹ ਅਮੇਤ ਤੇਜ ਅਵਗਤ ਅਬੂ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਅਗਾਲ ਉਸਤ ਇਹ ਕੌਣ ਹੈ ਕੀ ਹੈ ਇਹ ਨਾਮ ਪ੍ਰਕਾਸ਼ ਇਤਨਾ ਅਨੰਦ ਇਤਨਾ ਖੇੜਾ ਇਤਨੀ ਖੁਸ਼ੀ ਇਤਨੇ ਗੁਣ ਇਤਨੀ ਸ਼ਕਤੀ ਇਹ ਕੌਣ ਹੈ ਇਹ ਕੌਣ ਆਏ ਆਤਮ ਸਰੂਪ ਜੈ ਅਮਿਤ ਤੇਜ ਅਬਗਤ ਅਭੂਤ ਥੱਲੇ ਨਾਲ ਜਵਾਬ ਹੈ ਅਕਾਲ ਉਸਤਤ ये ब्रह्म आय आतम सरो जह अमित तेज अवगत अवो ये ही ब्रह्म है ये आनंद ब्रह्म है ये अनाहद नाहद ब्रह्म है ये परम शक्ति ब्रह्म है ये महागुण ब्रह्म है ये महान चानणा ब्रह्म है ये मेरे अंदर से पहले क्यों नहीं प्रकट होया ਪਹਿਲੇ ਭਰਮ ਦਾ ਪਰਦਾ ਸੀ ਅਗਿਆਨਤਾ ਦਾ ਪਰਦਾ ਸੀ ਹੰਕਾਰ ਦਾ ਪਰਦਾ ਸੀ ਵਾਹਿਗੁਰੂ ਵਾਹਿਗੁਰੂ ਦਾ ਜਪ ਅੱਖਾਂ ਖੋਲਣ ਵਾਸਤੇ ਔਰ ਖਾਸ ਕਰਕੇ ਉਹ ਤੀਸਰਾ ਨੈਤਰ ਅਨਭਵ ਪ੍ਰਕਾਸ਼ ਜੋ ਬੰਦ ਪਿਆ ਉਹਨੂੰ ਖੋਲਣ ਵਾਸਤੇ ਜਿ세 ਜਿ세 ਉਹ ਖੁੱਲਦਾ ਹੈ ਜਾਗਰਤੀ ਵੱਧਦੀ ਹੈ ਵੈਸੇ ਵੈਸੇ ਮਨੁੱਖ ਦਾ ਗਿਆਨ ਵੱਧਦਾ ਹੈ ਅਨਭਵ ਵੱਧਦਾ ਇਹ ਖੇਡ ਸਾਰੀ ਬਣਦੀ ਏ ਜਪ ਨਾਲ ਪਰ ਸਿਰਫ ਵਾਹਿਗੁਰੂ ਵਾਹਿਗੁਰੂ ਕਰਨ ਨਾਲ ਨਹੀਂ ਮਨ ਸੁਣੇ ਸਿਰਫ ਕੀਰਤਨ ਕਰਨ ਨਾਲ ਨਹੀਂ ਜ਼ਬਾਨ ਕੀਰਤਨ ਕਰੇ ਮਨ ਸੁਣੇ ਪਾਠ ਕੀਰਤਨ ਹੈ ਕਥਾ ਕੀਰਤਨ ਹੈ ਬਾਣੀ ਦਾ ਪੜਨਾ ਵੀ ਕੀਰਤਨ ਹੈ ਵਾਹਿਗੁਰੂ ਵਾਹਿਗੁਰੂ ਕਰਨਾ ਵੀ ਕੀਰਤਨ ਹੈ ਪਰ ਜਦ ਇਸ ਨੂੰ ਮਨ ਸੁਣਨ ਲੱਗ ਪਏ ਜਪ ਬਣ ਜਾਂਦਾ ਹੈ ਕਥਾ ਜਪ ਬਣ ਜਾਂਦੀ ਹੈ ਕੀਰਤਨ ਜਪ ਬਣ ਜਾਂਦਾ ਹੈ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੇ ਹੁਣ ਮੈਂ ਅਰਜ਼ ਕਰਾਂ ਜੋ ਜਿਤਨਾ ਗਹਿराई ਤੋਂ ਸੁਨੇਗਾ ਉਹਦੀ ਸਮਝ ਉਤਨੀ ਉੱਚੀ ਹੋ ਜਾਏਗੀ ਗੱਲ ਸੁਣਨ ਤੇ ਜਿਸ ਦਰਖਤ ਨੇ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ ਉਹਨੂੰ ਆਪਣੀਆਂ ਜੜਾਂ ਪਾਤਾਲ ਦੇ ਚ ਲੈ ਜਾਣੇ ਨੇ ਜੋ ਦਰਖਤ ਗਹਿਰਾ ਨਹੀਂ ਜਾ ਸਕਦਾ ਉਹ ਦਰਖਤ ਫਿਰ ਉੱਪਰ ਵੀ ਨਹੀਂ ਉੱਠ ਸਕਦਾ ਇੱਕ ਰੱਬੀ ਨਹੀਂ ਹਮੇ ਇਹ ਬੁਲੰਦੀ ਤੇ ਗਹਿਰਾਈ ਇੱਕੋ ਹੀ ਸਮੇਂ ਵਧਦੀਆਂ ਨੇ ਜੜਾਂ ਗਹਿਰੀਆਂ ਜਾ ਰਹੀਆਂ ਨੇ ਸ਼ਾਖਾਂ ਉੱਪਰ ਉੱਠ ਰਹੀਆਂ ਸਰੋਤ ਗਹਿਰੀ ਹੁੰਦੀ ਜਾ ਰਹੀ ਹੈ ਸਮਝ ਉੱਚੀ ਹੁੰਦੀ ਜਾ ਰਹੀ ਹੈ ਸੁਰਤ ਉੱਚੀ ਹੁੰਦੀ ਜਾ ਰਹੀ ਹੈ ਗਿਆਨ ਵੱਧਦਾ ਜਾ ਰਿਹਾ ਹੈ ਉਪਰੋਂ ਉਪਰੋਂ ਹੀ ਸੁਣਨਾ ਸੋ ਖਿਮਾ ਕਰਨੇ ਬੁਲੰਦੀ ਨਹੀਂ ਹੋਵੇ ਸੁਣਨਾ ਕੈਸੇ ਹੋਵੇ ਧੰਨ ਗੁਰੂ ਰਾਮਦਾਸ ਜੀ ਦੱਸਦੇ ਨੇ ਧਿਆਨ ਨਾਲ ਸੁਣਨਾ ਅੰਤਰ ਪਿਆਸ ਉਠੀ ਪ੍ਰਭ ਕੇਰੀ ਸੁਣ ਗੁਰੂ ਬਚਨ ਮਨ ਤੀਰ ਲੱਗ ਗਿਆ ਗੁਰੂ ਦੇ ਸ਼ਬਦ ਨੂੰ ਕੀ ਸੁਣਿਆ ਤੇ ਤੀਰ ਦੀ ਤਰ੍ਹਾਂ ਲੱਗੇ ਇਤੇ ਤੀਰ ਦੀ ਤਨ ਲਗ। ਅੰਤਰ ਪਿਆਸ ਉਠੇ ਪ੍ਰਭ ਕੇਰੀ। ਸੁਨ ਗੁਰ ਬਚਨ ਮਨ ਤੀਰ ਲਗਈਆ। ਮਨ ਕੇ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਭਰਈਆ। ਬੜੇ ਧਿਆਨ ਨਾਲ ਸੁਣਨਾ। ਤੀਰ ਤਨ ਨੂੰ ਲਗੇ। ਮਨੁਖ ਤੜਪਦਾਏ ਤੇ ਹੋਂ ਨਿਕਲਦਾ ਹੈ। ਤੇ ਤੜਪਦਾ ਹੋਇਆ ਮਨੁਖ ਕਰਦਾ ਹੈ ਹਾਏ ਪਾਣੀ ਹਾਏ ਪਾਣੀ। ਕੰਡ ਖੁਸ਼ ਹੋ ਜਾਂਦਾ ਹੈ ਹੋਂ ਦੇ ਬੋਤੇ ਨਿਕਲਣ ਨਾਲ ਕੰਨ ਤੜਪਦੇ ਮਨੁੱਖ ਨੂੰ ਪਾਣੀ ਪਿਲਾ ਦਿੱਤਾ ਜਾਏ ਬਚਨ ਦੇ ਆਸਾਰ ਕੋਈ ਥੋੜੇ ਜਿਹਾ ਹੋ ਜਾਵੇ ਤੜਪਦੇ ਮਨੁੱਖ ਨੂੰ ਭੁੱਖ ਨਹੀਂ ਲੱਗਦੀ ਪਿਆਸ ਹੋ ਸਬਕ ਕਰਦੀ ਅੰਤਰ ਪਿਆਸ ਉਠੀ ਪ੍ਰਭ ਕੈਰੀ ਸੁਣ ਗੁਰ ਬਚਨ ਮਨ ਤੀਰ ਲਗਈਆ ਤੀਰ ਤਨ ਨੂੰ ਲਗਿਆ ਖੂਨ ਨਿਕਲੇਗਾ ਸ਼ਬਦ ਦਾ ਤੀਰ ਮਨ ਨੂੰ ਲਗਿਆ ਵਿਕਾਰ ਨਿਕਲਣਗੇ ਲੋਭ ਨਿਕਲੇਗਾ ਹੰਕਾਰ ਨਿਕਲੇਗਾ ਇਹੀ ਮਨ ਦੀ ਜ਼ਿੰਦਗੀ ਹੈ ਮੈਂ ਅਰਜ਼ ਕਰਾਂ ਮਨ ਦੇ ਵਿੱਚ ਵਿਚਾਰ ਚੱਲਦੇ ਨੇ ਤੇ ਵਿਚਾਰਾਂ ਦੇ ਵਿੱਚ ਕੀ ਚੱਲਦਾ ਹੈ ਹੰਕਾਰ ਚੱਲਦਾ ਹੈ ਲੋਭ ਚੱਲਦਾ ਹੈ ਕਾਮ ਚੱਲਦਾ ਹੈ ਔਰ ਕੁਝ ਵੀ ਨਹੀਂ ਕ੍ਰੋਧ ਤੇ ਮੋਹ ਦਾ ਮੈਂ ਜ਼ਿਕਰ ਨਹੀਂ ਕੀਤਾ ਇਹ ਛਾਇਆ ਦੀ ਤਰ੍ਹਾਂ ਨਾਲ ਹੁੰਦੇ ਨੇ ਇਹਨਾਂ ਦੋਹਾਂ ਦਾ ਆਪਣਾ ਕੋਈ ਵਜੂਦ ਨਹੀਂ ਹੈ जिने अहंकार ਨੂੰ ਪੱਠੇ ਪਾ ਦੇ ਤੇ ਅੰਦਰ ਵਿਚਾਰ ਜੜੇ ਚਲਦੇ ਨੇ ਹੰਕਾਰ ਦੇ ਲੋਭ ਦੇ ਕੰਮ ਦੇ ਜਿਨੇ ਹੰਕਾਰ ਪੂਰਤੀ ਦੇ ਸਹਾਇਤਾ ਕਰ ਦਿੱਤੀ ਹੈ ਉਸ ਤੇ ਮੋਹ ਆ ਜਾਵੇਗਾ ਪਿਆਰਾ ਲੱਗੇਗਾ ਮੋਹ ਮੇਰਾ ਇਹ ਮੇਰਾ ਬੰਦਾ ਆਪਣਾ ਤੇ ਜਿਨੇ ਹੰਕਾਰ ਨੂੰ ਚੋਟ ਪੁਚਾ ਦਿੱਤੀ ਉਸ ਤੇ ਕ્રોਧ ਆਵੇਗਾ ਕ્રોਧ ਦਾ ਮਤਲਬ ਕੀ ਹੈ ਕਿਸੇ ਨੇ ਮੇਰੇ ਹੰਕਾਰ ਨੂੰ ਚੋਟ ਪੁਚਾਈ ਹੋਰ ਕੋਈ ਮਤਲਬ ਨਹੀਂ ਅੰਦਰ ਵਿਚਾਰਾਂ ਦੇ ਚ ਲੋਭ ਚੱਲਦਾ ਹੈ ਜਿਹੜਾ ਲੋਭ ਪੂਰਤੀ ਦੇ ਚ ਮਰਦਗਾਰ ਹੋ ਜਾਏ ਉਸ ਤੇ ਮੋਹ ਆ ਜਾਂਦਾ ਹੈ ਪਿਆਰਾ ਲੱਗਦਾ ਹੈ ਮੋਹ ਤੇ ਕ੍ਰੋਧ ਹਰ ਵਕਤ ਨਹੀਂ ਆਉਂਦਾ ਹੰਕਾਰ ਹਰ ਵਕਤ ਆਉਂਦਾ ਹੈ ਲੋਭ ਹਰ ਵਕਤ ਆਉਂਦਾ ਹੈ ਕਾਮ ਹਰ ਵਕਤ ਵਿਚਾਰਾਂ ਚ ਆਉਂਦਾ ਕੁਸਤਾਕੀ ਮੋਹ ਹਰ ਵਕਤ ਮੋਹ ਨਹੀਂ ਆਉਂਦਾ ਬੈਠਾ ਮਨੁੱਖ ਪਿੱਛੋਂ 마ਸੂਮ ਬੱਚਾ ਆਇਆ 2.5 ਸਾਲ ਦਾ ਉਹਨੇ ਪਿੱਠ ਤੇ ਹੱਥ ਰੱਖਿਆ ਤੇ ਪਿਓ ਦੀ ਛਾਤੀ ਠਰ ਗਈ ਉਹਨੇ ਸੀਨੇ ਨਾਲ ਲਾ ਲਿਆ ਪਿਆਰ ਪਿਆ ਕਰਦਾ ਫਿਰ ਉਹੀ ਪਿਤਾ ਕੋਈ ਹਿਸਾਬ ਕਿਤਾਬ ਦੇ ਚਲੇਣ ਹੈ ਜ਼ਰੂਰੀ ਕੰਮ ਦੇ ਉਹੀ ਬੱਚਾ ਖੇਡਦਾ ਹੋਇਆ ਆਇਆ ਉਹਨੂੰ ਕਹਿੰਦਾ ਜ਼ਰਾ ਇੱਕ ਪਾਸੇ ਹੱਥ ਦੋ ਵੀ ਉਹਨੇ ਤਾਂ ਉਸਨੇ ਪਿੱਠ ਤੇ ਹੱਥ ਲਾਇਆ ਤੇਰੀ ਛਾਤੀ ਠਰ ਗਈ ਸੀ ਉਹਨ ਛਾਤੀ ਦੇ ਸਾਹਮਣੇ ਖੜਾ ਹੈ ਤੇ ਤੂੰ ਕਹਿੰਦਾ ਇੱਕ ਪਾਸੇ ਹੋ ਹੁਣ ਮੌ ਨਹੀਂ ਮੌ ਹਰ ਵਕਤ ਨਹੀਂ ਆਉਂਦਾ ਜੇ ਨਾ ਹੋਵੇ ਤੇ ਡਾਂਟਦਾ ਵੀ ਹੈ ਨਾ ਹੋਵੇ ਤੇ ਪਤਨੀ ਨੂੰ ਆਵਾਜ਼ ਮਾਰਦਾ ਇਹਨੂੰ ਲੈ ਜਾ ਮੈਨੂੰ ਕੰਮ ਨਹੀਂ ਕਰਨ ਦੇ। ਅੱਦੋ ਗਏ ਹੋਣੇ ਤੇ ਪਿੱਠ ਤੇ ਹੱਥ ਰਾਈ ਤੇਰੀ ਛਾਤੀ ਠਰ ਗਈ। ਹੁਣ ਛਾਤੀ ਦੇ ਸਾਹਮਣੇ ਖੜਾ ਤਾਂ ਵੀ ਕੁਝ ਵੀ ਨਹੀਂ। ਮੋਹ ਹਰ ਵਕਤ ਨਹੀਂ ਆਉਂਦਾ। ਕ੍ਰੋਧ ਵੀ ਹਰ ਵਕਤ ਨਹੀਂ ਆਉਂਦਾ। ਡੁੱਬਕੀ ਲੱਗ ਜਾਂਦੀ ਹੈ ਕ੍ਰੋਧ ਦੇ ਚ ਜਿਵੇਂ ਪਾਣੀ ਦੇ ਵਿੱਚ ਕੋਈ ਡੁੱਬ ਕੇ ਲਾ ਲਵੇ। ਤੋ 2 ਮਿੰਟ ਬੈਠ ਸਕਦਾ 5 ਮਿੰਟ ਬੈਠ ਸਕਦਾ ਸਾਰੀ ਜ਼ਿੰਦਗੀ ਥੋੜੀ ਬੈਠ ਸਬਾਰ ਨਿਕਲਣਾ ਪਏਗਾ। ਕ੍ਰੋਧ ਦੇ ਡੁੱਬ ਕੇ ਲੱਗ ਜਾਂਦੀ ਹੈ। ਇਹ ਵੀ ਮੈਰਜ਼ ਕਰ ਕਦੋਂ ਲਬ ਦੀਏ ਡੁੱਕੀ ਜਿਨੇ ਲੋਭ ਪੂਰਤੀ ਵਿੱਚ ਮਦਦ ਕਰ ਦਿੱਤੀ ਮੋਹ ਆ ਜਾਂਦਾ ਮੇਰਾ ਚੰਗਾ ਹੈ ਪਿਆਰਾ ਲੱਗਦਾ ਹੈ ਕਿ ਜਿਨੇ ਬਾਧਾ ਖੜੀ ਕਰ ਦਿੱਤੀ ਕ੍ਰੋਧ ਆ ਜਾਂਦਾ ਜਿਨੇ ਕਾਮ ਪੂਰਤੀ ਦੀ ਸਹਾਇਤਾ ਕਰ ਦਿੱਤੀ ਮੋਹ ਆ ਜਾਂਦਾ ਜਿਨੇ ਰੁਕਾਵਟ ਖੜੀ ਕਰ ਦਿੱਤੀ ਕ੍ਰੋਧ ਆ ਜਾਂਦਾ ਕ੍ਰੋਧ ਦਾ ਮਤਲਬ ਕੀ ਹੈ ਕਿਸੇ ਨੇ ਹੰਕਾਰ ਪੂਰਤੀ ਵਿੱਚ ਬਾਧਾ ਖੜੀ ਕੀਤੀ ਮਨੁੱਖ ਹਿੰਸਕ ਹੋ ਜਾਏਗਾ ਅਗਰ ਸੀਮਾ ਤੋਂ ਵੱਧ ਗਿਆ ਕਰੋਧ ਕਰੋਧ ਦਾ ਮਤਲਬ ਕਿ ਇਹ ਕਿਸੇ ਨੇ ਲੋਭ ਪੂਰਤੀ ਦੇ ਵਿੱਚ ਬਾਧਾ ਖੜੀ ਕਰ ਦਿੱਤੀ ਕਿਸੇ ਨੇ ਕਾਮਨਾ ਪੂਰਤੀ ਦੇ ਵਿੱਚ ਬਾਧਾ ਖੜੀ ਕਰ ਦਿੱਤੀ ਤਾਂ ਕਰੋਧ ਆ ਗਿਆ ਮੂਲ ਰੂਪ ਦੇ ਵਿੱਚ ਵਿਚਾਰਾਂ ਚ ਚੱਲਦਾ ਹੈ ਅਹੰਕਾਰ ਲੋਭ ਤੇ ਕਾਮ ਤੀਰ ਲਗਿਆ ਸ਼ਬਦ ਦਾ ਹੰਕਾਰ ਨਿਕਲੇਗਾ ਲੋਭ ਨਿਕਲੇਗਾ ਵਾਸ਼ਨਾ ਨਿਕਲੇਗੀ ਕਾਮਨਾ ਨਿਕਲੇਗੀ ਇਹੀ ਮਨ ਦੀ ਜ਼ਿੰਦਗੀ ਹੈ ਚੱਲ ਰਿਹਾ ਹੈ ਖੂਨ ਤਨ ਦੀ ਜ਼ਿੰਦਗੀ ਪਰ ਨਿਕਲਣਾ ਸ਼ੁਰੂ ਹੋ ਗਿਆ ਤਨ ਤੜਪਣਾ ਸ਼ੁਰੂ ਹੋ ਗਿਆ ਨਿਕਲ ਰਿਹਾ ਹੈ ਹੰਕਾਰ ਲੋਭ ਵਾਸ਼ਨਾ ਮਨ ਤੜਪਣਾ ਸ਼ੁਰੂ ਕਰ ਦਿੰਦਾ ਹੈ ਔਰ ਬੜੀ ਭਿਆੰਕਰ ਮਾਨਸਿਕ ਪੀੜਾ ਹੁੰਦੀ ਹੈ ਸਾਧਨਾ ਕਰਨ ਵਾਲੇ ਜਪ ਤਪ ਕਰਨ ਵਾਲੇ ਬੜੀ ਭਿਆੰਕਰ ਪੀੜਾ ਚੋਂ ਲੰਘਦੇ ਨੇ ਅੰਤ ਰੁਪਿਆਸ ਉਠੀ ਪ੍ਰਭ ਕਹਿਰੀ ਸੁਨ ਗੁਰ ਵਚਨ ਮਨ ਤੀਰ ਲਗਈਆ ਮਨ ਕੀ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਭਰਈਆ ਇਸ ਪੀੜ ਨੂੰ ਭਾਈ ਗੁਰਦਾਸ ਨੇ ਬੜਾ ਖੋਲਿਆ ਪਰ ਇਸ ਨੂੰ ਮੇਰੇ ਕੋਲ ਸਮਾ ਨਹੀਂ ਦੁਨੀਆ ਵਿੱਚ ਐਸੀ ਕੋਈ ਪੀੜ ਨਹੀਂ ਜਿਹੜੀ ਇਹ ਮਾਨਸਿਕ ਪੀੜ ਹੈ ਜਦ ਸ਼ਬਦ ਦਾ ਤੀਰ ਲਗਦਾ ਹੈ ਹੰਕਾਰ ਨਿਕਲਦਾ ਹੈ ਲੋਭ ਨਿਕਲਦਾ ਹੈ ਵਾਸ਼ਨਾ ਨਿਕਲਦੀ ਹੈ ਮਨ ਤੜਪਦਾ ਹੈ ਬੜੀ ਭਿਆਨਕਰ ਮਾਨਸਿਕ ਪੀੜਾ ਤੋਂ ਜਪ ਕਰਨ ਵਾਲੇ ਲੰਘਦੇ ਹਨ ਤਪ ਕਰਨ ਵਾਲੇ ਲੰਘਦੇ ਪਰ ਲਾਗੀ ਹੋਏ ਸੋ ਜਾਣੇ ਪੀਰ RAM ਭਗਤ ਅਣੇ ਆਲੇ ਤੀਰ ਇਹ ਸ਼ਬਦ ਦਾ ਤੀਰ ਕਿਸ ਨੂੰ ਲਗੇ ਆਵੇ ਤੇ ਜਾਣੇ ਤਨ ਨੂੰ ਤੀਰ ਲਗਿਆ ਹੈ ਖੂਨ ਨਿਕਲ ਲਿਆ ਤੜਪਦਾ ਹੋਇਆ ਕਹਿੰਦਾ ਹਾਏ ਪਾਣੀ ਹਾਏ ਪਾਣੀ ਸ਼ਬਦ ਦਾ ਤੀਰ ਮੰਨੋ ਲਗਿਆ ਵਿਕਾਰ ਨਿਕਲ ਰਹੇ ਨੇ ਤੜਪਦੇ ਮਨ ਚੋਂ ਨਿਕਲਦਾ ਵਾਹਿਗੁਰੂ ਵਾਹਿਗੁਰੂ ਇਹ ਵਾਹਿਗੁਰੂ ਆਖਣਾ ਕੁਝ ਹੋਰ ਹੈ ਇਸ ਵਾਹਿਗੁਰੂ ਆਖਣ ਦਾ ਰਸ ਕੋਈ ਹੋਰ ਹੈ ਇਹ ਵਾਹਿਗੁਰੂ ਕਿਸੇ ਹੋਰ ਗਹਿਰਾਈ ਚੋਂ ਨਿਕਲਦਾ ਹੈ ਇਹ ਤੀਰ ਲਗਿਆ ਬਹੁਤ ਗਹਿਰਾਈ ਨਾਲ ਸੁਣਿਆ ਹੈ ਇਹਦੇ ਚ ਬਹੁਤ ਵੱਡੀ ਸਮਝ ਵੀ ਮਿਲਦੀ ਹੈ ਇਨੂੰ ਫਿਰ ਇੰਜ ਬਿਆਨ ਕਰਦੇ ਨੇ ਭਗਤ ਕਬੀਰ ਕਹਿ ਕੇ ਮੈਂ ਸਮਾਪਤੀ ਕਰਾਂ ਕਬੀਰ ਕਹਿੰਦੇ ਨੇ ਜੈਸੇ ਮੈਨੂੰ ਇਹ ਤੀਰ ਲਗਿਆ ਹੈ ਗੂੰਗਾ ਹੋਵਾ ਬਾਵਰਾ ਕਬੀਰ ਗੂੰਗਾ ਹੋਵਾ ਬਾਵਰਾ ਬਹਿਰਾ ਹੋਵਾ ਕਾਨ ਪਾਉਂ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਵਾਹ ਐਸਾ ਬਾਣੀ ਦਾ ਬਾਣ ਲਗਿਆ ਗੂੰਗਾ ਹੋ ਗਿਆ ਬਾ ਮੈਂ ਮਿੱਠਿਆ ਬੋਲਦਾ ਹੀ ਨਹੀਂ ਕੋੜਾ ਬੋਲਦਾ ਹੀ ਨਹੀਂ ਪਿੱਕਾ ਬੋਲਦਾ ਹੀ ਨਹੀਂ ਗੁੰਗਾ ਹੋ ਗਿਆ ਜੋ ਰਸ ਆਇਆ ਮੈਂ ਬਿਆਨ ਹੀ ਨਹੀਂ ਕਰ ਸਕਦਾ ਆਪ ਦੀ ਗਿਆਤ ਲਈ ਅਰਜ਼ ਕਰਾਂ 10 ਪਾਪ ਮੰਨਦੇ ਨੇ ਜ਼ਿੰਦਗੀ ਭਰ ਉਹ ਰਿਪੀਟ ਹੁੰਦੇ ਰਹਿੰਦੇ ਨੇ ਉਹ ਹਜ਼ਾਰਾਂ ਬਣ ਜਾਂਦੇ ਨੇ ਉਹਦੇ ਚ ਚਾਰ ਪਾਪ ਜ਼ਬਾਨ ਦੇ ਤਿੰਨ ਪਾਪ ਮਨ ਦੇ ਤਿੰਨ ਪਾਪ ਤਨ ਦੇ ਇਹਨੂੰ 10 ਦੋਖ ਕਹਿੰਦੇ ਨੇ ਗੁਰਬਾਣੀ ਚ ਬੜਾ ਜ਼ਿਕਰ ਆਉਂਦਾ ਫਿਰ ਕਿਸੇ ਵਕਤ ਖੁਲਾਸਾ ਇਹ 10 ਦੋਖ ਜੀਵਨ ਭਰ ਰੇਪੇਟ ਹੁੰਦੇ ਰਹਿੰਦੇ ਨੇ ਹਜ਼ਾਰਾਂ ਬਣ ਜਾਂਦੇ ਪਰ ਇਹਦੇ ਚ ਸਭ ਤੋਂ ਜ਼ਿਆਦਾ ਜ਼ਬਾਨ ਦੇ ਚਾਰ ਦੋਖ ਜ਼ਬਾਨ ਦੇ ਤਿੰਨ ਦੋਖ ਮਨ ਦੇ ਤਿੰਨ ਦੋਖ ਤਨ ਦੇ ਖੁਲਾਸਾ ਕਰਦੇ ਆ ਜ਼ਬਾਨ ਦੇ ਚਾਰ ਦੋਖ ਝੂਠ ਬੋਲਣਾ ਮਿੱਥਿਆ ਬੋਲਣਾ ਫਿਰਕਾ ਬੋਲਣਾ ਕਵੜਾ ਬੋਲਣਾ ਵਿਅਰਥ ਬੋਲਣਾ ਵੇ ਗੱਪ ਸ਼ਬ ਫਜ਼ੂਲ ਇਹ ਚਾਰ ਦੋਖ ਜ਼ਬਾਨ ਦੇ ਨੇ ਵ्यर्थ ਬੋਲਣਾ ਫਿੱਕਾ ਬੋਲਣਾ ਮਿੱਠਿਆ ਬੋਲਣਾ ਕੋੜਾ ਬੋਲਣਾ ਚਾਰ ਦੋਖ ਜ਼ਬਾਨ ਦੇ ਤਿੰਨ ਦੋਖ ਮਨ ਦੇ ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ ਕਿਸੇ ਦੀ ਇੱਜ਼ਤ ਆਬਰੂ ਅਸਮਤ ਬਾਰੇ ਬੁਰਾ ਸੋਚਣਾ ਇਹ ਤਿੰਨ ਦੋਖ ਮਨ ਦੇ ਤਿੰਨ ਦੋਖ ਤਨ ਦੇ ਕਿਸੇ ਦੀ ਜਾਨ ਖੋ ਲੈਣੀ ਕਿਸੇ ਦਾ ਮਾਲ ਖੋ ਲੈਣਾ ਕਿਸੇ ਦੀ ਇੱਜ਼ਤ ਲੁੱਟ ਲੈਣੀ ਇਹ ਤਿੰਨ ਦੋਖ ਤੰਦੇ ਨੇ ਤਿੰਨ ਦੋਖ ਮੰਦੇ ਨੇ ਚਾਰ ਦੋਖ ਜ਼ਬਾਨ ਦੇ ਨੇ ਜੀਵਨ ਭਰ ਪੀਟ ਆਉਂਦੇ ਨੇ ਹਜ਼ਾਰਾਂ ਬਣ ਜਾਂਦੇ ਇੱਕ ਦਫਾ ਮਨੁੱਖ ਝੂਠ ਥੋੜੀ ਬੋਲਦਾ ਜੀਵਨ ਭਰ ਬੋਲਦਾ ਇੱਕ ਦਫਾ ਫਿੱਕਾ ਥੋੜੀ ਬੋਲਦਾ ਬਾਰ ਬਾਰ ਬੋਲਦਾ ਬੋਲਾਵੜੇ ਬੁੱਲੀ ਬੁਲਬੁਲ ਪਛੋਤਾਣੇ ਕੋਈ ਭੁੱਲ ਇੱਕ ਦਫਾ ਥੋੜੀ ਕਰਦਾ ਬਾਰ ਬਾਰ ਭੁੱਲਦਾ ਬਾਰ ਬਾਰ ਗਲਤੀਆਂ ਕਰਦਾ ਇੱਕ ਦਫਾ ਕੋੜਾ ਥੋੜੀ ਬੋਲਦਾ ਬਾਰ ਬਾਰ ਬੋਲਦਾ ਇੱਕ ਦਫਾ ਵਿਅਰਥ ਥੋੜੀ ਬੋਲਦਾ ਬਾਰ ਬਾਰ ਜੋ ਹੈ ਬੋਲਦਾ ਚਾਰ ਦੋਖ ਜ਼ਬਾਨ ਦੇ ਤਿੰਨ ਮਨ ਦੇ ਤਿੰਨ ਤਨ ਦੇ ਇਹਨੂੰ ਦਸ ਦੋਖ ਕਹਿੰਦੇ ਕਬੀਰ ਕਹਿੰਦੇ ਨ ਗੁੰਗਾ ਹੋ ਗਿਆ ਮੈਂ ਮਿੱਥਿਆ ਨਹੀਂ ਬੋਲਦਾ ਮੈਂ ਕੋੜਾ ਵੀ ਨਹੀਂ ਬੋਲਦਾ ਮੈਂ ਫਿੱਕਾ ਵੀ ਨਹੀਂ ਬੋਲਦਾ ਮੈਂ ਵਿਅਰਥ ਵੀ ਨਹੀਂ ਬੋਲਦਾ ਪਰ ਜਿਹੜਾ ਮੈਨੂੰ ਮਹਾਰਸ ਆਇਆ ਹੈ ਮੈਂ ਉਹ ਵੀ ਨਹੀਂ ਕਹਿ ਸਕਦਾ ਗੁੰਗਾ ਹੋ ਗਿਆ ਕਹੋ ਕਬੀਰ ਗੁੰਗੇ ਗੁੜ ਖਾਇਆ ਪੁੱਛੇ ਤੋ ਕੀ ਕਹੀਏ ਮੈਂ ਕੀ ਆਖਾ ਗੁੰਗਾ ਹੋ ਗਿਆ ਗੁੰਗਾ ਹੋਆ ਬਾਵਰਾ ਬਾਵਰਾ ਕਹਿੰਦੇ ਨੇ ਭੋਲੇ ਨੂੰ ਇਥੇ ਬਾਵਰੇ ਦੇ ਅਰਥ ਪਾਗਲ ਨਹੀਂ ਹੈ ਬੋਲਾ ਜੋ ਭਾਵਨਾ ਨਾਲ ਭਰ ਗਿਆ ਭਰੋਸੇ ਨਾਲ ਵਰ ਗਿਆ ਭਾਵਨਾ ਨਾਲ ਭਰੋਸੇ ਨਾਲ ਭਰੇ ਹੋਇਆ ਮਨੁੱਖ ਹਰ ਇੱਕ ਤੇ ਭਰੋਸਾ ਕਰਦਾ ਹੈ ਕਿਉਂਕਿ ਖੁਦ ਭਰੋਸੇ ਨਾਲ ਭਰੇ ਹੋਇਆ ਹੈ ਤੋ ਹਰ ਇੱਕ ਤੇ ਭਰੋਸਾ ਕਰਦਾ ਠਗਾ ਜਾਂਦਾ ਹੈ ਠਗਾ ਜਾਂਦਾ ਹੈ ਚਲਾਕ ਬੰਦਾ ਜੋ ਕਿਸੇ ਤੇ ਭਰੋਸਾ ਨਹੀਂ ਕਰਦਾ ਕਰਦਾ ਹੀ ਨਹੀਂ ਬੜਾ ਚਲਾਕ ਇਹ ਠag ਤੇ ਸਕਦਾ ਠਗਾ ਨਹੀਂ ਸਕਦਾ ਬੋਲਾ ਠਗਾ ਸਕਦਾ ਹੈ ਠਗ ਨਹੀਂ ਸਕਦਾ ਸਾਡੇ ਦੇਸ਼ ਦਾ ਇੱਕ ਮਹਾਨ ਜੋਗੀ ਹੋਇਆ ਸ਼ਿਵ ਜੀ ਉਹਨੂੰ ਕਹਿੰਦੇ ਨੇ ਭੋਲਾ ਭੋਲਾ ਸ਼ੰਕਰ ਪਤਾ ਹੈ ਭੋਲਾ ਕਿਸ ਨੂੰ ਕਹਿੰਦੇ ਨੇ ਜਿਹੜਾ ਅੰਦਰੋਂ ਬਾਹਰੋਂ ਇੱਕ ਹੈ ਭੋਲਾ ਕਹੇ ਸ ਕਬੀਰ ਭਗਤ ਕਰ ਪਾਇਆ ਭੋਲੇ ਪਾਏ ਮਿਲੇ ਰਗੜਾ ਇੱਕ ਮਹਾਂ ਠੱਗ ਜਿਹਦੀਆਂ ਨਿਗਾਹਾਂ ਪਾਰਬਤੀ ਤੇ ਸਨ ਉਹਨੂੰ ਵੀ ਵਰ ਦੇ ਦਿੱਤਾ ਇੰਨਾ ਭੋਲਾ ਪਾਤਸ਼ਾ ਯੋਗੀ ਸ਼ਿਵ ਜੀ ਭੋਲਾ ਭੋਲਾ ਮਨੁੱਖ ਹਰ ਇੱਕ ਤੇ ਭਰੋਸਾ ਕਰਦਾ ਹੈ ਚਲਾਕ ਮਨੁੱਖ ਤੇ ਆਪਣੇ ਪਿਓ ਤੇ ਵੀ ਭਰੋਸਾ ਨਹੀਂ ਕਰੇਗਾ ਫਿਰ ਆਥੇ ਵੀ ਨਹੀਂ ਕਰੇਗਾ ਏ ਵੀ ਮਰਜ਼ ਕਰਾ ਭੋਲਾ ਹੋਣਾ ਬਹੁਤ ਵੱਡਾ ਗੁਣ ਹੈ ਪ੍ਰਮਾਤਮਾ ਚਲਾਕੀਆਂ ਨਾਲ ਨਹੀਂ ਮਿਲਦਾ ਪੋਲੇ ਬਾਨਾ ਕਹਿਤ ਕਬੀਰ भगत ਕਰ ਪਾਇਆ ਪੋਲੇ ਭਾਏ ਮਿਲੇ ਰ ਅਗਰ ਆਇਆ ਤੋ ਕਬੀਰ ਕਹਿੰਦੇ ਨਾ ਪੋਲਾ ਹੋ ਗਏ ਕਿ ਮੈਨੂੰ ਠੱਗ ਤੇ ਲੈਂਦੇ ਮੈਨੂੰ ਠਗਣਾ ਆਉਂਦਾ ਹੀ ਗੂੰਗਾ ਹੋਵਾ ਬਾਵਰਾ ਬਹਿਰਾ ਹੋਵਾ ਕਾਨਾ ਕਹਿੰਦਾ ਕੰਨਾਂ ਤੋਂ ਬਹਿਰਾ ਵੀ ਹੋ ਗਿਆ ਮੈਂ ਮਿੱਥਿਆ ਸੁਣਦਾ ਵੀ ਨਹੀਂ ਮੈਂ ਬੇਅਰਥ ਸੁਣਦਾ ਵੀ ਨਹੀਂ ਮੈਂ ਬਿਖੇ ਆਨਾਦ ਸੁਣਦਾ ਵੀ ਨਹੀਂ ਮੈਂ ਫਜ਼ੂਲ ਦੀਆਂ ਗੱਲਾਂ ਸੁਣਦਾ ਵੀ ਨਹੀਂ ਦੇਖੋ ਕੋਈ ਸਾਡੇ ਘਰ ਕਚਰਾ ਆਪਣੇ ਘਰ ਦੀ ਗੰਦਗੀ ਸੁੱਟ ਜਾਏ ਸ਼ਾਇਦ ਆਸੀ ਉਸਦੇ ਨਾਲ ਝਗੜਾ ਕਰਨ ਜਾਈਏ ਤੂੰ ਕੀ ਕੀਤਾ ਆਪਣੇ ਘਰ ਦਾ ਕੂੜਾ ਇਕੱਠਾ ਕਰਕੇ ਸਾਡੇ ਘਰ ਸੁੱਟ ਦਿੰਦਾ ਜੇ ਜਿਹੜਾ ਗੰਦੀਆਂ ਗੱਲਾਂ ਸਾਡੇ ਕੰਨਾਂ ਦੇ ਰਾਹੀਂ ਮਨ ਦੇ ਸੁਟੇ। ਕੋਈ ਸ਼ੌਕ ਨਾਲ ਸੁਟਦੇ ਜਿੰਨੀ ਜੋ ਹੈ ਗੰਦੇ ਸੁਟਣੀ ਐ ਸੁਟ। ਗੰਦੇ ਦ੍ਰਿਸ਼ ਅੱਖਾਂ ਦੇ ਰਾਹੀਂ ਮਨ ਦੇ ਜਾਂਦੇ। ਕਬੀਰ ਕਹਿੰਦੇ ਮੂੰਦ ਲਈਏ ਦਰਵਾਜੇ ਬਾਜੀਆਂ ਦੇ ਅਰ ਅਹਲਵਾਜੇ ਮੈਂ ਵਿਰਥ ਦੇ ਕੰਮ ਲਈ ਆਪਣੇ ਇੰਦਰੀਆਂ ਦੇ ਦਵਾਰ ਬੰਦ ਕਰ ਦਿੱਤੇ। ਖਤਮ। ਮੈਂ ਗਲਤ ਵੇਖਦਾ ਨਹੀਂ। ਮੈਂ ਗਲਤ ਸੁਣਦਾ ਹੀ ਨਹੀਂ ਗੱਲ ਖਤਮ ਅਨਾਹਦ ਦਾ ਨਾਦ ਮੈਨੂੰ ਤਾਂ ਸੁਣਾਈ ਦਿੱਤਾ ਮੂੰਹ ਦੇ ਲਈਏ ਦਰਵਾਜੇ ਬਾਜੀਅਲੇ ਅਨਹਦ ਬਾਜੇ ਤੋ ਆਪ ਕਹਿੰਦੇ ਨੇ ਗੁੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਪਾਉਂ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਵਾਹ ਗੁਰੂ ਦੀ ਬਾਣੀ ਦਾ ਬਾਣ ਕੇ ਲਗਿਆ ਪਹਿਰਾ ਤੋਂ ਪਿੰਗਲਾ ਹੋ ਗਏ ਪੈਰੀ ਟੁੱਟ ਗਏ ਇਹਨੂੰ स्वामी रामानंद बसंत राग ਦੇ ਇੱਕ ਸ਼ਬਦ ਦੇ ਵਿੱਚ ਇੱਕੋ ਹੀ ਸ਼ਬਦ ਉਹਨਾਂ ਦਾ ਬੜਾ ਕੀਮਤੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ स्वामी रामानंद ਕਹਿੰਦੇ ਨੇ ਕਤ ਜਾਈਏ ਰੇ ਬਸੰਤ ਰਾਗ ਦੇ ਚ ਕਤ ਜਾਈਏ ਰੇ ਘਰ ਲਾ ਗੌਰੰ ਮੇਰਾ ਚਿਤ ਨਾ ਚਲਤ ਮਨ ਭਾਇਓ ਭੰਗ ਮੰਨ ਤੇ ਪਿੰਗਲਾ ਹੋ ਗਿਆ ਭਟਕਣਾ ਮਿਟ ਗਈ ਪਤਾ ਚੰਚਲ ਸ਼ਬਦ ਕਿੱਥੋਂ ਬਣਿਆ ਚੱਲ ਚੱਲ ਜੋ ਹਰ ਵਕਤ ਚੱਲਦਾ ਹੈ ਚੱਲਦਾ ਹੈ ਚੱਲਦਾ ਹੈ ਮਨ ਬੜਾ ਚੰਚਲਿਕ ਸੈਕਿੰਡ ਲਈ ਵੀ ਨਹੀਂ ਰੁਕਦਾ ਚੱਲ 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 ਚੰਚਲ ਤੇ ਪ੍ਰਮਾਤਮਾ ਕੀ ਹੈ ਨਹਿਚਲ ਨਿਸ਼ਚਲ ਨਹੀਂ ਚੱਲਦਾ ਰੁਕੇ ਹੋਇਆ ਮੁਕਾਮ ਹੈ ਕਿ ਚੰਚਲ ਨਹਿਚਲ ਨਾਲ ਕਿਵੇਂ ਜੁੜੇਗਾ ਨਹਿਚਲ ਨਾਲ ਨਹਿਚਲ ਮਨ ਹੀ ਜੁੜ ਸਕਦਾ ਹੈ ਧਰਮ ਦੀ ਸਾਧਨਾ ਹੈ ਮਨ ਨੂੰ ਨਹਿਚਲ ਕਰਨ ਦੀ ਜੈਸੇ ਨੈਚਲ ਹੁੰਦਾ ਹੈ ਨੈਚਲ ਦੇ ਚਲੀਨ ਹੋ ਜਾਂਦਾ ਹੈ ਕਥ ਜਾਏ ਇਹ ਰੇ ਘਰ ਲਾ ਗੋ ਰੰਗ ਮੇਰਾ ਚਿਤ ਨਾ ਚਲਤ ਮਨ ਭਾਇਓ ਭੰਤ ਇੱਕ ਦਿਵਸ ਮਨ ਬਈ ਉਮੰਗਸ ਚੰਦਨ ਚੋਆ ਬਹੁਤ ਸੁਗੰਧ ਪੂਜਨ ਚਾਲੀ ਬ੍ਰਹਮਚਥਾਇ ਸੋ ਬ੍ਰਹਮ ਬਤਾਇਓ ਗੁਰ ਮਨਹੀ ਵਾਹ ਮਨ ਐਸਾ ਪਿੰਗਲਾ ਹੋ ਗਿਆ ਭਟਕਣਾ ਮਿਟ ਗਈ ਹੁਣ ਘਰ ਹੀ ਮੰਦਰ ਬਣ ਗਿਆ ਹੈ ਬ੍ਰਹਮ ਦੇ ਦਰਸ਼ਨ ਕਰਦੇ ਚ ਹੀ ਹੋ ਗਏ ਨੇ ਉਦੋਂ ਹੋਏ ਨੇ ਜਦ ਮਨ ਦੀ ਚੰਚਲਤਾ ਮਿਟ ਗਈ ਨੇ ਚਲੋਏ ਛੇ ਜੋ ਹੈ ਨੇਚਰ ਕਿਸ ਤਰ੍ਹਾਂ ਹੋਏ ਤੇ ਲੱਤਾਂ ਹੀ ਟੁੱਟ ਗਈਆਂ ਇਹਦੇ ਪੈਰ ਹੀ ਟੁੱਟਦੇ ਨੇ ਕਾਮਨਾ ਕਰਕੇ ਦੌੜਦਾ ਸੀ ਵਾਸ਼ਨਾ ਕਰਕੇ ਦੌੜਦਾ ਸੀ ਵਾਸ਼ਨਾ ਹੀ ਖਤਮ ਹੋ ਗਈ ਕਾਮਨਾ ਮੈਂ ਖਤਮ ਹੋ ਗਈ ਤੇ ਦੀ ਦੌੜ ਵੱਜ ਖਤਮ ਹੋ ਗਈ ਇਸ ਨੂੰ ਇੱਕ ਮਹਾਨ ਸ਼ਾਇਰ ਸ਼ਾਇਰ ਲੋਗ ਉਹ ਨੇ ਅਨਭਵੀ ਸ਼ਾਇਰ ਜਿਨ੍ਹਾਂ ਦੀ ਜ਼ਿੰਦਗੀ 'ਚ ਕਦੀ ਕਦੀ ਬਿਜਲੀ ਜਲ ਪੈਂਦੀ ਹੈ ਕਦੀ ਕਦੀ ਜਿਵੇਂ ਬਦਲਾਂ ਦੇ ਵਿੱਚ ਬਿਜਲੀ ਚਮਕੀ ਤੇ ਫਿਰ ਅੰਧੇਰਾ ਹੋਵੇ ਇਸ ਤਰ੍ਹਾਂ ਦੀ ਚਮਕ ਜੋ ਦੇਖਦੇ ਨੇ ਉਹਨਾਂ ਨੂੰ ਕਵੀ ਕਹਿੰਦੇ ਨੇ ਕਹੇ ਸੇ ਰਿਸ਼ੀ ਦੇ ਅਰਥ ਵੀ ਕਵੀ ਨੇ ਕਵੀ ਦੇ ਅਰਥ ਰਿਸ਼ੀ ਨੇ ਸੰਸਕ੍ਰਿਤ ਦੇ ਵਿੱਚ ਜੋ ਝਲਕ ਨੂੰ ਵੇਖ ਕੇ ਤੇ ਬਿਆਨ ਕਰ ਸਕਣ ਕਵੀ ਸੰਤ ਮਹਾਪੁਰਸ਼ ਬ੍ਰਹਮ ਗਿਆਨੀ ਹੋ ਜਿਨ੍ਹਾਂ ਦੀ ਜ਼ਿੰਦਗੀ ਸੂਰਜ ਚੜ ਗਿਆ ਹੁਣ ਅੰਧੇਰਾ ਹੁੰਦਾ ਹੀ ਨਹੀਂ ਕਵੀ ઋષਿ ਕਦੇ ਕਦੇ ਅੰਧੇਰੇ ਚ ਬਿਜਲੀ ਜਲ ਪੈਂਦੀ ਕਦੇ ਕਦੇ ਉਸ ਰੋਸ਼ਨੀ ਚ ਬਹੁਤ ਕੁਝ ਦੇਖ ਲੈਂਦੇ ਨੇ ਇਹ ਲੋਕ ਕਵੀ ਲੋਕ ਕਿਸੇ ਕਿਸੇ ਵਕਤ ઋષਿ ਹੁੰਦੇ ਨੇ ਹਰ ਵਕਤ ઋષਿ ਨਹੀਂ ਹੁੰਦੇ ਕਿਸੇ ਕਿਸੇ ਵਕਤ ਸੰਤ ਹੁੰਦੇ ਨੇ ਅੱਗੇ ਪਿੱਛੇ ਤੇ ਸ਼ਾਇਦ ਕਿਤੇ ਸ਼ਰਾਬ ਦੇ ਠੇਕੇ ਤੇ ਹੀ ਮਿਲਣ ਗੁਸਤਾਖੀਵਾ ਪਰ ਕਿਸੇ ਕਿਸੇ ਵਕਤ ਤੇ ਸ਼ਿਖਰ ਤੁਸੀਂ ਆਖੋਗੇ ਕਿਥੇ ਬ੍ਰह्म ਗਿਆਨ ਦੀ ਸ਼ਿਖਰ ਕਿ ਕਿਥੇ ਸ਼ਰਾਬ ਦਾ ਠੇਕਾ ਜਿਹੜਾ ਬਹੁਤ ਉਚਾਈਆਂ ਤੋਂ ਗਿਰਦਾ ਚੋਟ ਬੜੀ ਲੱਗਦੀ ਹੈ ਬਹੁਤ ਸਿਆਣਾ ਮਨੁੱਖ ਛੋਟੀ ਛੋਟੀਆਂ ਗਲਤੀਆਂ ਨਹੀਂ ਕਰਦਾ ਬਹੁਤ ਵੱਡੀ ਗਲਤੀ